ਔਰ ਉਸ ਵੇਲੇ ਇਹ ਕਿਰਪਾ ਵਰਤੀ ਵੀ। ਤੁਸੀਂ ਜੇ ਇੱਕ ਇੱਕ ਲਿਖਤ ਨੂੰ ਪੜ੍ਹੋ, ਔਰੰਗਜ਼ੇਬ ਨੇ ਪਾਬੰਦੀ ਲਾ ਦਿੱਤੀ ਸੀ ਚੰਗੀ ਤਰ੍ਹਾਂ, ਕੋਈ ਸੰਗੀਤ ਨਹੀਂ ਵਜਾ ਸਕਦਾ, ਕੋਈ ਰਾਗ ਵਿੱਦਿਆ ਨਹੀਂ ਗਾ ਸਕਦਾ, ਕੋਈ ਕਵੀ ਕਾਵਿ ਰਚਨਾ ਨਾ ਕਰੇਗਾ, ਨਾ ਉਹ ਕੋਈ ਆਪਣੀ ਕਵਿਤਾ ਆਮ ਲੋਕਾਂ ਵਿੱਚ ਜਾ ਕੇ ਸੁਣਾਏਗਾ, ਕੋਈ ਲਿਖਾਰੀ ਇਹੋ ਜਿਹੀਆਂ ਲਿਖਤਾਂ ਨਹੀਂ ਲਿਖ ਸਕਦਾ ਜਿਹੜੀਆਂ ਕੱਲ੍ਹ ਹਕੂਮਤ ਨੂੰ ਚੰਗੀਆਂ ਨਾ ਲੱਗਦੀਆਂ ਹੋਣ। ਇਹੋ ਜਿਹੀਆਂ ਬੇਅੰਤ ਪਾਬੰਦੀਆਂ ਔਰੰਗਜ਼ੇਬ ਨੇ ਲਾ ਦਿੱਤੀਆਂ ਸਨ। ਤੇ ਹੁਣ ਇਹ ਕੁਦਰਤੀ ਗੱਲ ਹੈ ਵੀ ਕੁਛ ਲੋਕ ਤੇ ਉਹ ਨੇ ਜਿਨ੍ਹਾਂ ਦਾ ਤੇ ਜਿਹੜਾ ਪਰਿਵਾਰ ਪਲਦਾ ਹੀ ਕਲਾ ਦੇ ਸਹਾਰੇ ਹੈ। ਉਹਨਾਂ ਕੋਲ ਕੋਈ ਗਾਉਣ ਦੀ ਕਲਾ ਹੈ, ਕੋਈ ਸਾਜ਼ ਵਜਾਉਣ ਦੀ ਕਲਾ ਹੈ, ਕੋਈ ਕਵਿਤਾ ਉਚਾਰਨ ਦੀ ਕਲਾ ਹੈ, ਤੇ ਸਾਰੀਆਂ ਜਿੰਨੀਆਂ ਇਹ ਕਲਾਵਾਂ ਸਨ, ਔਰੰਗਜ਼ੇਬ ਨੇ ਇਹਨਾਂ ਤੇ ਸਖਤੀ ਨਾਲ ਪਾਬੰਦੀ ਲਾ ਦਿੱਤੀ। ਪਰ ਇੱਕ ਪਾਸੇ ਧੰਨ ਗੁਰੂ ਕਲਗੀਧਰ ਪਾਤਸ਼ਾਹ ਨੇ ਉਹਨਾਂ ਖੁੱਲ੍ਹੇਆਮ ਇੱਕ ਐਲਾਨ ਕਹਿ ਲੋ ਕਰ ਦਿੱਤਾ। ਕਹਿਣ ਲੱਗੇ, ਜਿਸ ਕਿਸੇ ਕਲਾ ਦੇ ਮਾਹਰ ਬੰਦੇ ਨੂੰ ਲੱਗਦਾ ਹੈ ਵੀ ਮੇਰੀ ਕਲਾ ਦੀ ਕਦਰ ਨਹੀਂ ਰਹੀ, ਜਾਂ ਮੇਰੀ ਵਿਦਵਤਾ, ਮੇਰੀ ਕਾਵਿ ਰਚਨਾ, ਮੇਰੀ ਰਾਗ ਵਿੱਦਿਆ, ਇਹਦੀ ਕੋਈ ਬਾਤ ਨਹੀਂ ਪੁੱਛਦਾ, ਉਹ ਅਨੰਦਪੁਰ ਸਾਹਿਬ ਆ ਜਾਓ। ਔਰ ਤੁਸੀਂ ਇਹ ਗੱਲ ਪੜ੍ਹੋ ਇਤਿਹਾਸ ਵਿੱਚੋਂ, ਬੇਅੰਤ ਇਹੋ ਜਿਹੇ ਰਾਗ ਵਿੱਦਿਆ ਦੇ ਮਾਹਰ ਮਨੁੱਖ, ਬੇਅੰਤ ਕਵਿਤਾਵਾਂ ਦੀ ਰਚਨਾ ਕਰਨ ਵਾਲੇ ਵਿਦਵਾਨ ਪੁਰਖ, ਉਹ ਸਭ ਕੁਝ ਛੱਡ ਛਡਾ ਕੇ ਤੇ ਅਨੰਦਪੁਰ ਸਾਹਿਬ ਦੀ ਧਰਤੀ ਤੇ ਗੁਰੂ ਚਰਨਾਂ ਵਿੱਚ ਆ ਗਏ। ਜਦੋਂ ਗੁਰੂ ਚਰਨਾਂ 'ਚ ਆਏ, ਇੱਥੇ ਹਜ਼ੂਰ ਪਾਤਸ਼ਾਹ ਨੇ ਬੜੀ ਕਿਰਪਾ ਵਰਤਾਈ। ਇੱਕ ਤੇ ਉਹਨਾਂ ਦੀ ਸੁਰਤੀ ਬਿਰਤੀ ਇੰਨੀ ਪਵਿੱਤਰ ਕਰ ਦਿੱਤੀ, ਹੁਣ ਉਹ ਕਵਿਤਾ ਉਚਾਰਦੇ ਐ ਰੱਬੀ ਬੰਦਗੀ ਲਈ, ਹੁਣ ਉਹ ਕਾਵਿ ਰਚਨਾ ਜਾਂ ਰਾਗ ਵਿੱਦਿਆ ਗਾਉਂਦੇ ਐ, ਗਾਉਂਦੇ ਉਹ ਹੈ ਜਿਹਦੇ ਨਾਲ ਰੱਬ ਨਾਲ ਸਾਂਝ ਪੈ ਸਕੇ। ਤੇ ਬੇਅੰਤ ਕਵੀਆਂ ਨੇ ਕਵਿਤਾਵਾਂ ਉਚਾਰਨੀਆਂ, ਵਿਦਵਾਨਾਂ ਨੇ ਵਿੱਦਿਆ ਦੇ ਜਿਹੜੇ ਪੱਖ ਨੇ ਉਹਨਾਂ ਨੂੰ ਛੋਹਣਾ, ਜਾਂ ਰਾਗ ਵਿੱਦਿਆ ਦੇ ਮਾਹਰਾਂ ਨੇ ਬੇਅੰਤ ਤਰ੍ਹਾਂ ਦਾ ਸੰਗੀਤ ਦਾ ਪ੍ਰਗਟਾਵਾ ਕਰਨਾ। ਹਜ਼ੂਰ ਨੇ ਦਿਲ ਖੋਲ੍ਹ ਕੇ ਉਹਨਾਂ ਨੂੰ ਬੇਅੰਤ ਤਰ੍ਹਾਂ ਦੇ ਇਨਾਮ ਝੋਲੀ ਵਿੱਚ ਪਾਉਣੇ, ਉਹਨਾਂ ਦਾ ਸਭ ਕੁਝ ਹੀ ਗੁਰੂ ਚਰਨਾਂ ਵਿੱਚ ਆ ਕੇ ਜਿੱਥੇ ਰੁਜ਼ਗਾਰ ਪਰਿਵਾਰ ਪਲਦਾ ਹੈ, ਉੱਥੇ ਉਹਨਾਂ ਦਾ ਜੀਵਨ ਸਫਲ ਹੋ ਰਿਹਾ। ਬਾਕੀ ਤੇ ਗੱਲ ਛੱਡੋ, ਤੁਸੀਂ ਇੱਕ ਗੱਲ ਹੀ ਧਿਆਨ 'ਚ ਕਰ ਲਓ।
ਭਾਈ ਨੰਦ ਲਾਲ ਜੀ ਬੜੇ ਉੱਘੇ ਗੁਰੂ ਚਰਨਾਂ ਦੇ ਕਵੀ ਨੇ। ਭਾਈ ਨੰਦ ਲਾਲ ਜੀ ਸਨ ਨਾ ਜਿਹੜੇ, ਅਸਲ ਵਿੱਚ ਇਹ ਔਰੰਗਜ਼ੇਬ ਦੇ ਹੀ ਦਰਬਾਰ ਵਿੱਚ ਕਹਿ ਲਓ ਜਾਂ ਉਹਦੇ ਰਾਜ ਭਾਗ ਵਿੱਚ ਰਹਿਣ ਵਾਲੇ ਸਨ। ਇਹਨਾਂ ਦਾ ਪਿਤਾ ਵੀ ਜਿਹੜਾ ਹੋਇਆ, ਉਹਨਾਂ ਦੇ ਛੱਜੂ ਮੱਲ, ਕਈਆਂ ਨੇ ਛੱਜੂ ਚੰਦ ਮੁਨਸ਼ੀ ਸ਼ਬਦ ਲਿਖਿਆ, ਉਹ ਵੀ ਸ਼ਾਹਜਹਾਂ ਦੇ ਵੇਲੇ ਚੰਗੇ ਵਿਦਵਾਨ ਤੇ ਆਲਮ ਫਾਜ਼ਲ ਸਨ। ਉਹਨਾਂ ਵੀ ਸ਼ਾਹਜਹਾਂ ਦੇ ਵੇਲੇ ਆਪਣਾ ਜਿਹੜਾ ਸ਼ਾਹੀ ਦਰਬਾਰ ਦੀ ਨੌਕਰੀ ਕੀਤੀ ਤੇ ਜਿਹੜੇ ਭਾਈ ਨੰਦ ਲਾਲ ਜੀ ਨੇ ਉਹਨਾਂ ਨੂੰ ਚੰਗੀ ਵਿੱਦਿਆ ਵਿੱਚ ਉਹਨਾਂ ਵਿਦਵਾਨ ਬਣਾਇਆ। ਨੰਦ ਲਾਲ ਜੀ ਵੀ ਔਰੰਗਜ਼ੇਬ ਦੇ ਪੁੱਤ ਮੌਜਮ ਖਾਨ ਨੂੰ ਪੜ੍ਹਾਉਂਦੇ ਰਹੇ ਨੇ। ਔਰੰਗਜ਼ੇਬ ਦੇ ਪੁੱਤ ਨੂੰ ਪੜ੍ਹਾਇਆ, ਬਹਾਦਰ ਸ਼ਾਹ ਜੀ ਦਾ ਬਾਅਦ ਵਿੱਚ ਨਾਮ ਪੈਂਦਾ। ਇੱਕ ਦਿਨ ਔਰੰਗਜ਼ੇਬ ਦੇ ਦਰਬਾਰ ਵਿੱਚ ਕੁਰਾਨ ਦੀ ਆਇਤ, ਜਿਵੇਂ ਆਪਾਂ ਗੁਰਬਾਣੀ ਦਾ ਪਾਠ ਆਖਦੇ ਹਾਂ, ਉਹ ਸ਼ਬਦ ਵਰਤਦੇ ਆ ਆਇਤ, ਕੁਰਬਾਨ ਦੀ, ਪਵਿੱਤਰ ਕੁਰਾਨ ਦੀ ਆਇਤ ਹੈ ਜਿਹੜੀ, ਉਹਦੇ ਅਰਥਾਂ ਦੀ ਗੱਲ ਚੱਲ ਪਈ। ਵੈਸੇ ਵੀ ਲਿਖਿਆ ਵੀ ਔਰੰਗਜ਼ੇਬ ਖੁਦ ਪੜ੍ਹ ਰਿਹਾ ਸੀ ਕੁਰਾਨ ਤੇ ਉਹਨੂੰ ਕਿਸੇ ਵੱਖ ਥਾਂ ਜਾ ਕੇ ਅਰਥ ਨਾ ਪਤਾ ਲੱਗਿਆ, ਅਰਥ ਨਾ ਸਮਝ ਆਇਆ, ਤੇ ਉਹਨੇ ਆਪਣੇ ਦਰਬਾਰ ਦੇ ਜਿੰਨੇ ਕਾਜ਼ੀ ਉਹਨਾਂ ਨੂੰ ਬੁਲਾਇਆ ਤੇ ਕਹਿਣ ਲੱਗਿਆ ਵੀ ਇਹਦਾ ਅਰਥ ਸਮਝਾਓ ਮੈਨੂੰ। ਔਰੰਗਜ਼ੇਬ ਕਹਿੰਦਾ, ਹੁਣ ਜਦੋਂ ਕਾਜ਼ੀ ਅਰਥ ਆਪੋ ਆਪਣੇ ਹਿਸਾਬ ਨਾਲ ਕਰਦੇ ਐ ਤੇ ਔਰੰਗਜ਼ੇਬ ਦੀ ਇਸ ਗੱਲ ਦੀ ਤਸੱਲੀ ਨਾ ਹੋ ਸਕੀ ਵੀ ਨਹੀਂ, ਇਹ ਅਰਥ ਪੂਰਨ ਤੌਰ ਤੇ ਠੀਕ ਨਹੀਂ ਹੈ। ਮੌਜਮ ਖਾਂ ਇਹਦਾ ਪੁੱਤ ਵੀ ਇਹਦੇ ਕੋਲ ਹੈ, ਉਹਨੇ ਵੀ ਵੇਖਿਆ ਵੀ ਅੱਬਾ ਨੇ ਅਰਥ ਪੁੱਛਿਆ ਤੇ ਕਿਸੇ ਤੋਂ ਤਸੱਲੀ ਨਹੀਂ ਹੋਈ। ਕਾਜ਼ੀਆਂ ਨੇ ਔਰੰਗਜ਼ੇਬ ਨੂੰ ਬੇਨਤੀ ਕਰਕੇ ਇੱਕ ਦਿਨ ਦਾ ਸਮਾਂ ਮੰਗ ਲਿਆ ਵੀ ਅਸੀਂ ਕੱਲ੍ਹ ਜਦੋਂ ਦਰਬਾਰ ਵਿੱਚ ਆਏ ਤੇ ਕੋਸ਼ਿਸ਼ ਕਰਾਂਗੇ ਵੀ ਇਹਦੇ ਅਰਥ ਚੰਗੀ ਤਰ੍ਹਾਂ ਕੀਤੇ ਜਾਣ। ਇਹ ਇਤਿਹਾਸ ਵਿੱਚ ਹੈ ਵੀ ਜਿਹੜਾ ਮੌਜਮ ਖਾਂ ਸੀ ਇਹਦਾ ਪੁੱਤ, ਉਹਨੇ ਵੀ ਸਾਰੀ ਗੱਲ ਦਰਬਾਰ ਵਿੱਚ ਵੇਖੀ ਔਰੰਗਜ਼ੇਬ ਦੇ। ਹੁਣ ਉਹਨੇ ਆਪਣੇ ਉਸਤਾਦ ਭਾਈ ਨੰਦ ਲਾਲ ਜੀ ਕੋਲ ਜਾ ਕੇ ਕੁਰਾਨ ਦੀ ਆਇਤ ਦੇ ਅਰਥ ਪੁੱਛ ਲਏ, ਜਿਹੜੇ ਉਹਦੇ ਦਰਬਾਰ ਵਿੱਚ ਚੱਲੀ ਸੀ ਗੱਲ। ਜਦੋਂ ਅਰਥ ਪੁੱਛੇ ਤੇ ਭਾਈ ਨੰਦ ਲਾਲ ਜੀ ਨੇ ਬਹੁਤ ਡੂੰਘੇ ਤੇ ਗਹਿਰ ਗੰਭੀਰ ਜਿਹੜੇ ਉਹਦੇ ਅਰਥ ਸਨ, ਬਿਲਕੁਲ ਗਹਿਰਾਈ ਵਿੱਚ ਜਾ ਕੇ ਉਹ ਅਰਥ ਚੰਗੀ ਤਰ੍ਹਾਂ ਮੌਜਮ ਖਾਨ ਨੂੰ ਸਮਝਾ ਦਿੱਤੇ। ਦੂਜੇ ਦਿਨ ਜਦੋਂ ਦਰਬਾਰ ਲੱਗਿਆ ਇਹ ਔਰੰਗਜ਼ੇਬ ਪਾਪੀ ਦਾ, ਤੇ ਇਹਦੇ ਦਰਬਾਰ ਵਿੱਚ ਕਾਜ਼ੀਆਂ ਨੇ ਫਿਰ ਅਰਥ ਸੁਣਾਏ, ਪਰ ਔਰੰਗਜ਼ੇਬ ਦੀ ਤਸੱਲੀ ਫਿਰ ਨਾ ਹੋਈ। ਹੁਣ ਮੌਜਮ ਖਾਂ ਆਖਦਾ ਵੀ ਅੱਬਾ, ਤੁਹਾਨੂੰ ਅਰਥ ਮੈਂ ਸੁਣਾਵਾਂ। ਔਰੰਗਜ਼ੇਬ ਕਹਿਣ ਲੱਗਿਆ ਵੀ ਸੁਣਾ। ਜਦੋਂ ਉਹਨੇ ਅਰਥ ਸੁਣਾਏ ਮੌਜਮ ਖਾਨ ਨੇ, ਹੁਣ ਪੜ੍ਹ ਕੇ ਆਇਆ ਸੀ ਭਾਈ ਨੰਦ ਲਾਲ ਕੋਲ, ਤੇ ਉਹ ਅਰਥ ਇੰਨੇ ਤਸੱਲੀ ਬਖਸ਼ ਸੁਣਾਏ, ਇੰਨੇ ਗੰਭੀਰ ਗਹਿਰੇ ਅਰਥ ਸੁਣਾਏ, ਔਰੰਗਜ਼ੇਬ ਨੇ ਭਰੇ ਦਰਬਾਰ ਵਿੱਚ ਆਖਿਆ ਵੀ ਹੁਣ ਮੇਰੇ ਮਨ ਨੂੰ ਤਸੱਲੀ ਹੋਈ ਹੈ ਵੀ ਅਸਲ ਵਿੱਚ ਪਵਿੱਤਰ ਕੁਰਾਨ ਦੇ ਜਿਹੜੇ ਅਰਥ ਨੇ ਆਇਤ ਦੇ, ਉਹ ਇਹ ਨੇ ਜਿਹੜੇ ਮੌਜਮ ਖਾਨ ਨੇ ਕੀਤੇ ਆ। ਪਰ ਉਹ ਸ਼ੱਕੀ ਬਿਰਤੀ ਦਾ ਬਹੁਤ ਮਾਲਕ ਸੀ। ਔਰੰਗਜ਼ੇਬ ਨੇ ਨਾਲ ਹੀ ਇਹ ਸ਼ਬਦ ਆਖਿਆ ਵੀ ਮੌਜਮ ਖਾਂ, ਮਾਪਿਆਂ ਕੋਲੋਂ ਔਲਾਦ ਕਦੀ ਗੁੱਝੀ ਨਹੀਂ ਹੁੰਦੀ, ਪਤਾ ਹੀ ਹੁੰਦਾ ਵੀ ਮੇਰਾ ਪੁੱਤ ਕਿਹੋ ਜਿਹਾ, ਤੇ ਮੈਨੂੰ ਇਹ ਗੱਲ ਦਾ ਪਤਾ ਹੈ ਵੀ ਇਹ ਅਰਥ ਤੇਰੇ ਨਹੀਂ ਹੈ ਕੀਤੇ ਹੋਏ, ਤੇਰੇ ਵਿੱਚ ਇਹੋ ਜਿਹੀ ਸਮਰੱਥਾ ਨਹੀਂ ਵੀ ਤੂੰ ਇਹੋ ਜਿਹੇ ਅਰਥ ਜਾਣਦਾ ਹੋਵੇਂ, ਤੇ ਤੂੰ ਇਹ ਦੱਸ ਵੀ ਇਹ ਅਰਥ ਤੈਨੂੰ ਕਿੱਥੋਂ ਪਤਾ ਲੱਗਿਆ? ਉਹਨੇ ਉਸੇ ਵੇਲੇ ਦੱਸਿਆ ਵੀ ਮੈਂ ਭਾਈ ਨੰਦ ਲਾਲ ਜੀ ਮੇਰੇ ਜਿਹੜੇ ਉਸਤਾਦ ਨੇ ਮੈਨੂੰ ਪੜ੍ਹਾਉਂਦੇ ਐ, ਮੈਂ ਅਰਥ ਉਹਨਾਂ ਤੋਂ ਪੁੱਛ ਕੇ ਆਇਆ। ਜਦੋਂ ਔਰੰਗਜ਼ੇਬ ਨੂੰ ਇਹ ਗੱਲ ਪਤਾ ਲੱਗੀ, ਉਹ ਅੰਦਰੋਂ ਬਹੁਤ ਕ੍ਰੋਧਿਤ ਹੋ ਗਿਆ। ਕਹਿਣ ਲੱਗਿਆ, ਨਾਮ ਨੰਦ ਲਾਲ ਹੋਵੇ, ਹਿੰਦੂ ਧਰਮ ਦੇ ਵਿੱਚੋਂ ਇਹ ਨਾਮ ਹੈ, ਤੇ ਏਡਾ ਵੱਡਾ ਵਿਦਵਾਨ ਹੋਵੇ ਕਿ ਉਹ ਕੁਰਾਨ ਦੇ ਵੀ ਅਰਥ ਇੰਨੇ ਮੇਰੇ ਦਰਬਾਰ ਦੇ ਕਿਸੇ ਕਾਜੀ ਨੂੰ ਨਹੀਂ ਆਏ ਜਿਹੜੇ ਉਹਨੇ ਕਰ ਦਿੱਤੇ। ਉਸੇ ਵੇਲੇ ਉਹਨੇ ਬਚਨ ਆਖਿਆ ਆਪਣੇ ਅਹਿਲਕਾਰਾਂ ਨੂੰ ਵੀ ਉਹਨੂੰ ਜਾ ਕੇ ਭਾਈ ਨੰਦ ਲਾਲ ਨੂੰ, ਮੌਜਮ ਖਾਨ ਨੂੰ ਵੀ ਕਹਿ ਦਿੱਤਾ, ਸੁਨੇਹਾ ਲਾ ਦੇ, ਜਾਂ ਤੇ ਉਹ ਬਣ ਜਾਏ ਮੁਸਲਮਾਨ, ਏਡਾ ਵਿਦਵਾਨ ਮੈਂ ਕਿਸੇ ਦੂਜੀ ਕੌਮ ਅੰਦਰ ਨਹੀਂ ਵੇਖਣਾ ਚਾਹੁੰਦਾ, ਜਾਂ ਉਹ ਮੁਸਲਮਾਨ ਬਣ ਜਾਏ ਤੇ ਜਾਂ ਆਪਣੀ ਮੌਤ ਲਈ ਤਿਆਰੀ ਬੰਨ੍ਹ ਲਵੇ। ਹੁਣ ਮੌਜਮ ਖਾਂ ਆਉਂਦਾ ਭਾਈ ਨੰਦ ਲਾਲ ਜੀ ਕੋਲ, ਕਹਿਣ ਲੱਗਿਆ ਵੀ ਉਸਤਾਦ ਜੀ, ਅਰਥ ਜਦੋਂ ਕੀਤੇ ਗਏ ਤੇ ਇਹ ਤੇ ਬਹੁਤ ਤਸੱਲੀ ਹੋ ਗਈ, ਬਲਕਿ ਉਹ ਚਿੰਤਾ ਵਿੱਚ ਗਰਸਿਆ ਸੀ ਮੌਜਮ ਖਾਂ। ਤੇ ਨੰਦ ਲਾਲ ਨੇ ਉਹਨੂੰ ਪੁੱਛਿਆ ਵੀ ਇਹ ਵੀ ਤੇਰੇ ਮੱਥੇ ਤੇ ਤੇਰਾ ਚਿਹਰਾ ਦੱਸਦੇ ਤੂੰ ਬੜੀ ਚਿੰਤਾ ਵਿੱਚ ਹੈ, ਕੀ ਗੱਲ, ਅਰਥ ਸਹੀ ਨਹੀਂ ਹੋਏ ਜਾਂ ਅਰਥਾਂ ਕਾਰਨ ਕੋਈ ਤਸੱਲੀ ਨਹੀਂ ਹੋਈ? ਉਸ ਵੇਲੇ ਮੌਜਮ ਖਾਂ ਕਹਿਣ ਲੱਗਿਆ ਵੀ ਉਸਤਾਦ ਜੀ, ਅਰਥਾਂ ਕਾਰਨ ਤੇ ਗੱਲ ਬਣ ਗਈ ਹੈ, ਅਰਥ ਤੇ ਤਸੱਲੀ ਹੋ ਗਈ, ਪਰ ਇੱਕ ਬਹੁਤ ਵੱਡੀ ਚਿੰਤਾ ਵੀ ਨਾਲ ਪੈਦਾ ਹੋ ਗਈ। ਭਾਈ ਨੰਦ ਲਾਲ ਜੀ ਕਹਿਣ ਲੱਗੇ ਵੀ ਹਰ ਚਿੰਤਾ ਦਾ ਹੱਲ ਹੈ, ਹਰ ਮੁਸ਼ਕਲ ਦਾ ਹੱਲ ਹੁੰਦਾ ਹੈ, ਤੂੰ ਦੱਸ ਤੈਨੂੰ ਕਾਹਦੀ ਚਿੰਤਾ ਹੈ? ਉਹਨੇ ਆਖਿਆ ਵੀ ਮੇਰੇ ਅੱਬਾ ਨੇ ਇਹ ਗੱਲ ਦਾ ਐਲਾਨ ਕਰ ਦਿੱਤਾ ਹੈ ਵੀ ਭਾਈ ਨੰਦ ਲਾਲ ਜੇ ਏਡੇ ਵਿਦਵਾਨ ਨੇ ਤੇ ਮੈਂ ਹੋਰ ਧਰਮ ਦੇ ਵਿੱਚ ਨਹੀਂ ਵੇਖਣਾ ਚਾਹੁੰਦਾ, ਜਾਂ ਮੁਸਲਮਾਨ ਬਣ ਜਾਣ ਜਾਂ ਮੌਤ ਹੈ। ਤੇ ਉਹ ਹੱਥ ਜੋੜ ਕੇ ਆਖਦੇ ਮੌਜਮ ਖਾਂ ਵੀ ਉਸਤਾਦ ਜੀ, ਤੁਸੀਂ ਆਪਣਾ ਧਰਮ ਛੱਡ ਕੇ ਤੇ ਮੁਸਲਮਾਨ ਹੋ ਜਾਓ, ਤੁਸੀਂ ਏਡੇ ਵਿਦਵਾਨ ਹੋ, ਬੇਅੰਤ ਲੋਕਾਂ ਨੂੰ ਪੜ੍ਹਾ ਸਕਦੇ ਹੋ, ਤੁਹਾਡੇ ਵਿੱਚ ਸਮਰੱਥਾ ਪਾਈ ਹੈ ਖੁਦਾ ਨੇ, ਤੇ ਮੇਰਾ ਪਿਆਰ ਹੈ, ਪਰ ਮੈਨੂੰ ਪਤਾ ਇਸ ਗੱਲ ਦਾ ਵੀ ਹੈ ਵੀ ਜਿਹੜੀ ਗੱਲ ਮੇਰਾ ਪਿਓ ਕਹਿ ਦੇਵੇ ਤੇ ਉਹ ਹੋ ਕੇ ਰਹਿੰਦੀ ਹੈ, ਤੇ ਮੈਨੂੰ ਇਹ ਵੀ ਪਤਾ ਹੈ ਕੋਈ ਐਸੀ ਥਾਂ ਨਹੀਂ ਜਿੱਥੇ ਮੇਰੇ ਪਿਓ ਦੇ ਹੱਥ ਨਾ ਪਹੁੰਚਦੇ ਹੋਣ। ਭਾਵ ਜੇ ਤੁਸੀਂ ਇੱਧਰ ਉੱਧਰ ਵੀ ਹੋ ਜਾਓਗੇ ਤੇ ਉਹਦੇ ਹੱਥ ਬਹੁਤ ਲੰਮੇ ਨੇ, ਉਹਦਾ ਰਾਜ ਭਾਗ ਹੈ, ਤੇ ਉਹਨੇ ਆਪਣੇ ਰਾਜ ਭਾਗ ਵਿੱਚ ਐਸੀ ਥਾਂ ਹੀ ਨਹੀਂ ਹੈ ਜਿੱਥੇ ਜਾ ਕੇ ਤੁਸੀਂ ਆਪਣਾ ਆਪ ਬਚਾ ਸਕੋ। ਹੁਣ ਬਹੁਤ ਚਿੰਤਾ ਨਾਲ ਮੌਜਮ ਖਾਂ ਦੱਸਦਾ, ਉਹ ਜਿਵੇਂ ਜਿਵੇਂ ਚਿੰਤਾ ਨਾਲ ਦੱਸਦਾ, ਭਾਈ ਨੰਦ ਲਾਲ ਜੀ ਅੰਦਰੋਂ ਬਹੁਤ ਪ੍ਰਸੰਨ ਨੇ। ਉਹਦਾ ਕਾਰਨ ਹੈ, ਭਾਈ ਨੰਦ ਲਾਲ ਨੇ ਬਚਨ ਆਖੇ, ਕਹਿਣ ਲੱਗੇ ਮੌਜਮ ਖਾਂ, ਤੂੰ ਮੇਰੇ ਕੋਲੋਂ ਪੜ੍ਹਦਾ ਹੈ, ਤੇਰੇ ਨਾਲ ਪਿਆਰ ਹੈ, ਕੋਈ ਗੱਲ ਨਹੀਂ, ਹੈ ਇੱਕ ਐਸੀ ਜਗ੍ਹਾ ਮੈਨੂੰ ਪਤਾ ਹੈ ਜਿੱਥੇ ਤੇਰੇ ਪਿਓ ਦੇ ਹੱਥ ਨਹੀਂ ਪਹੁੰਚਦੇ। ਉਹ ਥਾਂ ਕਿਹੜੀ ਹੈ? ਸ੍ਰੀ ਅਨੰਦਪੁਰ ਸਾਹਿਬ। ਯਾਦ ਰੱਖਿਓ, ਉਸ ਵੇਲੇ ਭਾਈ ਨੰਦ ਲਾਲ ਔਰੰਗਜ਼ੇਬ ਦੇ ਚੁੰਗਲ ਵਿੱਚੋਂ ਨਿਕਲ ਕੇ ਕਿਵੇਂ ਨਾ ਕਿਵੇਂ, ਵਿਸਾਖੀ ਦਾ ਦਿਨ ਸੀ ਤੇ ਨੰਦ ਲਾਲ ਔਰੰਗਜ਼ੇਬ ਕੋਲੋਂ ਤੇ ਨਿਕਲ ਗਿਆ, ਕਿਉਂਕਿ ਹਜੇ ਪਕੜਿਆ ਨਹੀਂ ਸੀ, ਹਜੇ ਇਹ ਸੁਨੇਹਾ ਹੀ ਲਾਇਆ ਸੀ ਵੀ ਜਾਂ ਮੁਸਲਮਾਨ ਹੋ ਜਾ ਤੇ ਜਾਂ ਮੌਤ ਹੈ, ਹਜੇ ਪਕੜਿਆ ਨਹੀਂ ਸੀ ਨੰਦ ਲਾਲ ਜੀ ਨੂੰ। ਭਾਈ ਨੰਦ ਲਾਲ ਜੀ ਉਸੇ ਵੇਲੇ ਜਿਵੇਂ ਕਿਵੇਂ ਕਰਕੇ ਨਿਕਲ ਕੇ, ਵਿਸਾਖੀ ਦਾ ਦਿਨ ਸੀ, ਧੰਨ ਗੁਰੂ ਗੋਬਿੰਦ ਸਿੰਘ ਸਾਹਿਬ ਸੱਚੇ ਪਾਤਸ਼ਾਹ ਜੀ ਦੇ ਚਰਨਾਂ ਵਿੱਚ ਆ ਨਮਸਕਾਰ ਕੀਤੀ। ਗੁਰੂ ਗੋਬਿੰਦ ਸਿੰਘ ਸਾਹਿਬ ਸੱਚੇ ਪਾਤਸ਼ਾਹ ਮਹਾਰਾਜ ਇਹੋ ਜਿਹੇ ਦੀਨ ਦੁਨੀਆ ਦੇ ਮਾਲਕ ਨੇ। ਨੰਦ ਲਾਲ ਨੂੰ ਪਤਾ ਸੀ ਵੀ ਇੱਥੇ ਆ ਕੇ ਔਰੰਗਜ਼ੇਬ ਮਾਰਨਾ ਤੇ ਦੂਰ ਦੀ ਗੱਲ ਹੈ, ਉਹ ਮੇਰੀ ਹਵਾ ਵੱਲ ਵੀ ਨਹੀਂ ਵੇਖ ਸਕੇਗਾ। ਤੇ ਦਸਮ ਪਾਤਸ਼ਾਹ ਦਾ ਤੇ ਸੁਭਾਅ ਹੈ ਗੁਰੂ ਘਰ ਦਾ ਵੀ ਜੋ ਸ਼ਰਨ ਆਵੈ ਤਿਸ ਕੰਠ ਲਾਵੈ, ਇਹ ਬਿਰਦ ਸੁਆਮੀ ਸੰਦਾ। ਉਸ ਵੇਲੇ ਨੰਦ ਲਾਲ ਗੁਰੂ ਚਰਨਾਂ ਵਿੱਚ ਰਹਿਣ ਲੱਗ ਪਿਆ। ਉਹਨੇ ਕਈ ਲਿਖਤਾਂ ਲਿਖੀਆਂ, ਕਈ ਲਿਖਤਾਂ ਲਿਖੀਆਂ। ਸ਼ਾਇਦ ਤੁਹਾਨੂੰ ਧਿਆਨ ਹੋਵੇ, ਇੱਕ ਦਿਨ ਇਤਿਹਾਸ ਵਿੱਚ ਜ਼ਿਕਰ ਹੈ ਵੀ ਉਹਨੇ ਪੁਸਤਕ ਲਿਖੀ, ਉਹਦਾ ਨਾਮ ਰੱਖਿਆ ਬੰਦਗੀ ਨਾਮਾ। ਤੇ ਗੁਰੂ ਚਰਨਾਂ ਵਿੱਚ ਆਉਂਦਾ ਵੀ ਪਾਤਸ਼ਾਹ, ਆਹ ਜਿਹੜੀ ਪੁਸਤਕ ਹੈ, ਮਿਹਰ ਦੀ ਨਿਗਾਹ ਮਾਰੋ ਵੀ ਕੀ ਇਹ ਗਰੀਬ ਦੀ ਕਲਮ ਚੋਂ ਨਿਕਲੇ ਅੱਖਰ ਠੀਕ ਨੇ। ਮਹਾਰਾਜ ਨੇ, ਸਤਿਗੁਰੂ ਆਪ ਖੁਦ ਬੜੇ ਵਿਦਵਾਨ ਪੁਰਖ ਸਨ, ਸਾਹਿਬ ਨੇ ਪੁਸਤਕ ਪੜ੍ਹੀ। ਪੜ੍ਹਨ ਤੋਂ ਬਾਅਦ ਇੱਕ ਬਚਨ ਆਖਿਆ, ਕਹਿਣ ਲੱਗੇ, ਨੰਦ ਲਾਲ, ਅੱਖਰ ਤੇਰੇ ਕਲਮ ਨੇ ਠੀਕ ਲਿਖੇ ਨੇ, ਬਹੁਤ ਠੀਕ ਲਿਖੇ ਨੇ, ਪਰ ਇਹਦਾ ਨਾਮ ਬੰਦਗੀ ਨਾਮਾ ਨਹੀਂ ਚਾਹੀਦਾ। ਉਹਨੇ ਆਖਿਆ, ਸਤਿਗੁਰੂ ਤੁਸੀਂ ਹੁਕਮ ਕਰੋ। ਕਹਿਣ ਲੱਗੇ, ਇਹਦਾ ਨਾਮ ਜ਼ਿੰਦਗੀ ਨਾਮਾ ਰੱਖ ਦਿਓ। ਜਿਹੜੇ ਮਨੁੱਖ ਨੂੰ ਆਪਣੀ ਜ਼ਿੰਦਗੀ ਜਿਉਣ ਦਾ ਚੱਜ ਭੁੱਲ ਜਾਏ, ਜ਼ਿੰਦਗੀ ਕਿਵੇਂ ਜਿਉਂਦੀ ਹੈ, ਉਹ ਇੱਕ ਵਾਰ ਇਹ ਤੇਰੇ ਅੱਖਰਾਂ ਨੂੰ, ਤੇਰੀ ਕਿਤਾਬ ਨੂੰ ਪੜ੍ਹੇਗਾ, ਉਹਨੂੰ ਜ਼ਿੰਦਗੀ ਜਿਉਣ ਦਾ ਪਤਾ ਲੱਗ ਜਾਏਗਾ ਵੀ ਜੀਵਨ ਕਾਹਦੇ ਲਈ ਮਿਲਿਆ ਤੇ ਕਿਵੇਂ ਗੁਜ਼ਾਰਨਾ ਚਾਹੀਦਾ। ਬੇਅੰਤ ਬਖਸ਼ਿਸ਼ਾਂ ਆਪਾਂ ਅੱਗੇ ਅੱਗੇ ਇਤਿਹਾਸ ਵਿੱਚੋਂ ਵਾਚਾਂਗੇ ਨਾਲ ਨਾਲ ਭਾਈ ਨੰਦ ਲਾਲ ਗੁਰੂ ਚਰਨਾਂ ਵਿੱਚੋਂ। ਆਹ ਜਿਹੜੇ ਬੋਲ ਕਈ ਵਾਰੀ ਆਪਾਂ ਪੜ੍ਹਦੇ ਆ ਨਾ, ਨਾਸਰੋ ਮਨਸੂਰ ਗੁਰੂ ਗੋਬਿੰਦ ਸਿੰਘ, ਏਜ ਦੀ ਮਨਜੂਰ ਗੁਰੂ ਗੋਬਿੰਦ ਸਿੰਘ, ਹੱਕ ਹੱਕ ਆਗਾਹ ਗੁਰੂ ਗੋਬਿੰਦ ਸਿੰਘ, ਬਾਦਸ਼ਾਹ ਦਰਵੇਸ਼ ਗੁਰੂ ਗੋਬਿੰਦ ਸਿੰਘ, ਸ਼ਾਹੀ ਸ਼ਹਿਨਸ਼ਾਹ ਗੁਰੂ ਗੋਬਿੰਦ ਸਿੰਘ, ਇਹ ਸਾਰੇ ਲਿਖੇ ਹੋਏ ਬੋਲ ਭਾਈ ਨੰਦ ਲਾਲ ਜੀ ਦੇ ਨੇ।